ਦੇਖੋ ਦੀਪੂ ਦੇ ਕੰਮ ਕਿੱਦਾਂ ਆਕਰਾ ਲੈਣ। ਮੈਂ ਉਹ ਰੱਖੇ ਕਹਿੰਦੇ ਸਾਰੇ ਨੋਟਸ ਆਓ, ਤੁਹਾਨੂੰ ਮੈਂ ਮਾੜਾ ਜਿਹਾ ਗੋ ਥਰੂ ਕਰਾਵਾਂ। ਤੇ ਹੁਣ ਇਸ਼ੂ ਭੈਣ ਜੀ, ਤੁਹਾਡੀ ਭੈਣ ਜੀ ਸਾਰਿਆਂ ਦੀ ਕਰਨ ਲੱਗੀ ਆ ਨਹੀਂ ਰਹਿਣ। ਇਹ ਫੇਮਸ ਹੈ ਰਾਜੂ ਸਾਊਥ ਇੰਡੀਅਨ ਡੋਸੇ ਵਾਲਾ। ਹੈਲੋ ਗਾਇਸ, ਗੁੱਡ ਮਾਰਨਿੰਗ ਸਾਰਿਆਂ ਦਾ, ਕੀ ਹਾਲ ਚਾਲ ਹੈ? Welcome to my new vlog. ਅੱਜ ਦੇ ਵਲੌਗ 'ਚ ਹੁਣ ਆਪਾਂ ਚੱਲੇ ਆ ਮੰਦਿਰ ਵੱਲ ਤੇ ਘਰ ਸਾਡੇ ਆਏ ਤੇ ਛੋਟੀ ਜਿਹੀ ਕੰਜਕ ਆਈ ਦੀ ਹੈ। ਇਹ ਦਿੱਬੂ ਸ਼ੇਠ ਆਏ ਹੋਏ ਆ ਸਾਡੇ ਘਰ। ਚੀਜੀ, ਸਵੇਰੇ ਸਵੇਰੇ ਚੀਜੀ ਦੇਖ, ਸਵੇਰੇ ਸਵੇਰੇ ਚੀਜੀ। ਤੋ ਗਾਇਸ, ਮੈਂ ਹੁਣ ਮੰਦਿਰ ਚੱਲਿਆ, ਆਣ ਕੇ ਫਿਰ ਤੁਹਾਨੂੰ ਕੰਟੀਨਿਊ ਕਰਦੇ ਆ। ਭੁੱਖ ਲਗਾਤੀ, ਹੁਣ ਚੱਕੇ ਕਰਦੀ ਆ। ਕਿੰਨਾ ਸੋਹਣਾ ਕਿਊਟ ਕਿਊਟ ਵੇ ਨਾਲ ਚੱਕਣ ਦੀ ਆ। देखो, दीपू खाना खा रही है। स्नैक्स अभी तक ख़त्म नहीं है इसके फन पॉप। और मोटू अभी पूजा कर रहा है। ओए दीपू, क्या कर रहा है? आ जाओ इधर। ਮਿਰਚ ਲੱਗੀ ਤਾਂ ਹੁਣ ਮੰਮ ਮੰਗੇ ਕਰਦੀ। ਕਿੰਨੀ ਕਿਊਟ ਹੈ ਯਾਰ। ਨਿਊਟਰੀ ਮੈਂ ਗਿਆ ਸੀ ਪਾਣੀ 'ਚ ਭਿਓ ਕੇ ਤੇ ਹੁਣ ਮੈਂ ਨਿਚੋੜ ਲਈਆਂ ਆ ਤੇ ਸੌਫਟ ਹੋ ਗਈ ਆ ਤੇ ਇਹਨੂੰ ਹੁਣ ਮੈਂ ਥੋੜ੍ਹਾ ਜਿਹਾ ਦੇਸੀ ਘਿਓ ਨਾਲ ਪਕਾਉਣ ਲੱਗਿਆ। ਇਹ ਕਰਕੇ ਦੱਸਣ ਲੱਗਿਆ ਤੁਹਾਨੂੰ, ਇਹ ਟਰਾਈ ਨਾ ਕਰਿਓ ਘਰ 'ਚ, ਮੈਨੂੰ ਐਕਸਪੀਰੀਅੰਸ ਹੈ, ਇਸ ਲਈ ਮੈਂ ਉਹ ਕਰਦਾ ਆ। ਐਗਜ਼ੌਸਟ ਔਨ ਕਰ ਲਈਏ। ਤੇ ਇਹ ਮੇਰਾ ਹੁੰਦਾ ਪਿਆਜ਼ ਪਕਾਉਣ ਦਾ ਤਰੀਕਾ। ਬਹੁਤ ਸਾਰੇ ਤਰੀਕੇ ਹੁੰਦੇ ਆ, ਹਰ ਇੱਕ ਨੂੰ ਆਪਣੇ ਆਪਣੇ ਤਰੀਕੇ ਆ। ਇਹ ਮੈਂ ਪਿਆਜ਼ ਲਏ ਮੁੱਠੀ ਭਰ ਤੇ ਇਹਦੇ 'ਚ ਸੁੱਟ ਤੇ, ਥੋੜ੍ਹੇ ਜਿਹੇ ਹੋਰ ਲਏ ਹਲਕੇ ਜਿਹੇ ਸੁੱਟ ਤੇ। ਆ ਚੈੱਕ ਕਰੋ ਹੁਣ। ਇਸ ਵਾਰ ਅੱਗ ਨਹੀਂ ਲੱਗੀ ਯਾਰ, ਨਹੀਂ ਤਾਂ ਉੱਪਰ ਫਲੇਮ ਆ ਜਾਂਦੀ ਹੈ ਇਹਦੇ ਕੜਾਹੀ 'ਚ ਵੀ, ਐਤਕੀ ਲੱਗੀ ਨਹੀਂ ਹੈਗੀ। ਚਲੋ ਕੋਈ ਨਹੀਂ, ਪਰ ਮੈਂ ਤੁਹਾਨੂੰ ਪਤਾ ਹੀ ਆ, ਪਿਛਲੀਆਂ ਵੀਡੀਓਜ਼ ਵੀ ਦੇਖਿਆ ਹੀ ਹੋਣੀਆਂ ਮੇਰੀਆਂ। ਹੁਣ ਇਹ 'ਚ ਪਾ ਦਾਂਗੇ ਆਪਾਂ ਨਿਊਟਰੀ ਸੋਇਆ, ਇਹਨੂੰ ਹਲਕਾ ਹਲਕਾ ਪਕਾ ਲਾਂਗੇ। ਇੱਦਾਂ ਘਿਓ ਵੀ ਸਾਰੀ ਨਿਊਟਰੀ ਨੂੰ ਲੱਗ ਗਿਆ ਨਾ। ਲੂਣ ਥੋੜ੍ਹਾ ਜਿਹਾ ਹੋਰ ਪਾ ਲਈਏ, ਮੈਨੂੰ ਲੱਗਣਾ ਘੱਟ ਹੁੰਦਾ ਲੂਣ।
ਜਿੰਨਾ ਚਿਰ ਪੱਕਦੀ ਆ ਇਸ਼ੂ ਵਾਸਤੇ ਨਾ, ਮੈਂ ਇਸ਼ੂ ਨੂੰ ਰੂਟੀਨ ਹੈ, ਇਸ਼ੂ ਨੂੰ ਦੁੱਧ ਜਿੱਦਾਂ ਪੀਂਦੀ ਨਹੀਂ ਹੈਗੀ। ਸਵੇਰੇ ਸਵੇਰੇ ਫਿਰ ਠੰਡਾ ਦੁੱਧ ਪਿਲਾ ਦਈਏ ਉਹਨੂੰ, ਸਵਾਦ ਲੱਗਦਾ ਨਾ, ਰੂਹ ਅਫਜ਼ਾ ਪਾ ਕੇ। ਤੇ ਦੁੱਧ ਬਣਾਉਣ ਲੱਗਿਆ ਨਾਲ ਦੇ ਨਾਲ, ਓਨਾ ਚਿਰ ਆਪ ਸਾਨੂੰ ਪੱਕ ਲੈਣ ਦਿਓ। ਸਭ ਤੋਂ ਪਹਿਲਾਂ ਮੈਂ ਦੁੱਧ ਕੱਢਾਂਗਾ ਵਿੱਚੋਂ। ਇਹ ਰਿਹਾ ਦੁੱਧ। ਹਿਲਾ ਦੇ ਦਈਏ, ਚਿਪਕੀ ਨਾ ਜਾਣ ਥੱਲੇ। ਉਹ ਗੱਲ ਹੋਈ। ਅੱਜ ਪਰਾਂਠੇ ਵੀ ਬਣਨੇ ਆ, ਆਲੂ ਵੀ ਤਿਆਰ ਕਰ ਲਏ ਆ ਮੰਮਾ ਨੇ, ਪਰ ਮੈਂ ਨਹੀਂ ਖਾਣੇ ਯਾਰ, ਪਰਾਂਠੇ ਪਰੂੰਠੇ ਨਹੀਂ ਪਸੰਦ ਯਾਰ ਮੈਨੂੰ। ਐਵਰੈਸਟ ਦਾ ਰੂਹ ਅਫਜ਼ਾ। ਚਮਚ ਲਿਆ, ਮਿਕਸ ਕਰੀਏ। ਟੇਸਟ ਕਰੀਏ। ਬਹੁਤ ਟੇਸਟੀ ਹੈ ਯਾਰ। ਇਸ਼ੂ, ਦੇਬੂ, ਦੇਬੂ। ਇਹਦੇ ਵਿੱਚ ਮੈਂ ਸੋਕ ਕੀਤਾ ਸੀ ਤੇ ਇਹਦੇ 'ਚ ਹੀ ਕਰ ਲਈ ਹੁਣ। ਲੁੱਕ ਗਾਇਸ, ਇਹ ਮੇਰਾ ਹੋਏਗਾ ਮੀਲ। ਇੰਜੋਏ ਕਰੀਏ ਯਾਰ। ਹੁਣੇ ਹਾਲੇ ਸੈੱਟ ਸੁੱਟ ਕਰਕੇ ਆਏ ਸੀ ਤੇ ਦਿੱਬੂ ਦੇ ਕੰਮ ਦੇਖੋ, ਦੇਖੋ ਦਿੱਬੂ ਦੇ ਕੰਮ ਕਿੱਦਾਂ ਆਕਰਾ ਲੈਣ ਦਿਆ ਹੁਣ। ਸ਼ੈਤਾਨ ਦੀ ਟੁੱਟੀ ਆ।
ਉਹ ਵਾਲਾ ਫੋਨ ਸੁੱਟਣਾ।
ਨੇ ਪੂਰੀ ਬੋਤਲ ਖਤਮ ਕਰ ਲਈ, ਅੱਧੀ ਬੋਤਲ ਹੀ, ਕਿੰਨਾ ਕੁ ਰਹਿ ਗਿਆ ਪਾਣੀ, ਇਹਨੇ ਪੀਤਾ ਸਾਰਾ ਹੀ। ਵੈਰੀ ਗੁੱਡ ਦੇਬੂ, ਵੈਰੀ ਗੁੱਡ ਦੇਬੂ। ਐਦਾਂ ਨਹੀਂ ਕਰਨਾ।
ਉਹ ਖਾਣਾ ਖਾਓ।
ਜੇ ਖਾ ਲਓ, ਜੇ ਟੇਸਟ ਕਰ ਲਓ।
ਇਹ ਤਾਂ ਹੁਣ ਪਿੰਕ ਵਾਲੇ ਨਾ ਖਾਣਾ।
ਗਰਮ ਬੜਾ ਹੀ, ਫੂਕ ਮਾਰ ਲੈਣਾ, ਫੂਕ ਮਾਰ ਲੈਣਾ ਦੇਬੂ।
ਏ ਅੱਛਾ, ਪਾਣੀ ਪੁਚਕਾ।
ਮਾਰ ਲਓ, ਫੂਕ ਮਾਰ ਲਓ। ਠੀਕ ਹੈ, ਆ ਗਿਆ, ਆ ਗਿਆ। ਫੂਕ ਮਾਰੋ, ਫੂਕ, ਫੂਕ ਮਾਰੋ।
ਕਰੋ।
बस खा लो अब। गरम तो नहीं? गरम है? गरम लगा है? ਟੇਸਟੀ ਹੈ। ਗਾਇਸ, ਅੱਜ ਆ ਗੁਰਦਾਸਪੁਰ ਜਾਣਾ ਸੀ ਇਸ਼ੂ ਨੇ ਤੇ ਲੇਟ ਹੋ ਗਿਆ ਨਾ ਬਹੁਤ ਜ਼ਿਆਦਾ, ਤੇ ਡਾਂਟ ਚਲੋ ਪੈਣੀ ਪੈਣੀ ਆ ਜਿਹੜੀ ਪੈਣੀ ਆ। ਤੇ ਇੱਕ ਹੋਰ ਚੀਜ਼ ਤੁਹਾਡੇ ਨਾਲ ਡਿਸਕਸ ਕਰਨਾ ਚਾਹੂੰਗਾ। ਇਹ ਸਕ੍ਰੈਪ ਬੁੱਕ ਹੈ। ਮੈਂ ਨਾ ਇੱਕ ਮੈਨੂੰ ਹੈਬਿਟ ਆ ਕੁਆਇਨ ਇਕੱਠੇ ਕਰਨ ਦੀ, ਅਲੱਗ-ਅਲੱਗ ਨੋਟ ਇਕੱਠੇ ਕਰਨ ਦੀ, ਤੇ ਮੈਂ ਕੀਤੇ ਵੀ ਹੈ ਇਕੱਠੇ ਤੇ ਉਹ ਉੱਦਾਂ ਹੀ ਪਏ ਰਹਿੰਦੇ ਸੀ। ਕਈ ਤੇ ਕੁਆਇਨ ਗਵਾਚ ਵੀ ਗਏ। ਮੈਂ ਕਾਫੀ ਰੇਅਰ ਕੁਆਇਨ ਇਕੱਠੇ ਕੀਤੇ ਦੇ ਸੀ, ਮੈਨੂੰ ਪਤਾ ਨਹੀਂ ਮੈਂ ਕਿੱਥੇ ਰੱਖ ਕੇ ਦਿੱਤੇ। ਅਸਲ 'ਚ ਉਹ ਕੈਮਰਾ ਬੰਦ ਹੋ ਗਿਆ, ਮੈਨੂੰ ਪਤਾ ਨਹੀਂ ਲੱਗਿਆ। ਤੇ ਇਸ ਸਕ੍ਰੈਪ, ਇਹ ਪਾਕਿਸਤਾਨ ਦਾ 20 ਵਾਲਾ, 10 ਵਾਲਾ, ਇਹ 50 ਵਾਲਾ। ਇਹਦਾ ਚਿਪਕਾ ਛੜੇ ਲਿਫਾਫੇ 'ਚ ਪਾ ਕੇ ਨਾ, ਕਈ ਵਾਰ ਸਲਾਬ ਵੀ ਚੜ ਜਾਂਦੀ ਆ। ਇਹ ਡਾਲਰ USA ਦਾ, ਇਹ ਇੰਡੀਆ ਦਾ 1 ਰੁਪਿਆ, ਕਾਫੀ ਪੁਰਾਣਾ ਆ। ਇਹ ਵੀ ਗਲ ਗੁਲ ਜਾਣਾ ਸੀ ਜੇ ਮੈਨੂੰ ਸਾਹਮਣਾ ਕਰਦਾ। ਤੇ ਇਹ ਕੁਆਇਨ ਆ ਅਲੱਗ-ਅਲੱਗ ਦੇ। ਇਸ ਤੋਂ ਪੁਰਾਣੇ ਕੁਆਇਨਸ ਵੀ ਹੈਗੇ ਆ, ਉਹ ਮੈਂ ਲਗਾਉਣੇ ਆ ਇੱਥੇ। ਇਹ ਵੀ ਅਲੱਗ ਪੇਜ 'ਤੇ ਚਿਪਕਾਉਣਾ ਹੈ ਕਿਉਂਕਿ ਇਹ ਅਲੱਗ ਕੰਟਰੀ ਦਾ ਹੈ, ਕੋਈ ਪਤਾ ਨਹੀਂ ਕਿਹੜੀ ਕੰਟਰੀ ਦਾ। ਗਾਇਸ, ਗੁਰਦਾਸਪੁਰ ਲਈ ਆਪਾਂ ਨਿਕਲ ਚੁੱਕੇ ਹਾਂ ਤੇ ਹੁਣ ਆਪਾਂ ਇੱਥੇ ਕਰਨ ਲੱਗੇ ਅਨਬਾਕਸਿੰਗ। ਪਹਿਲਾਂ ਪਾਰਸਲ ਦੀ ਇੱਕ ਮੇਰੇ ਵਾਸਤੇ ਗਿਫਟ ਮੰਗਵਾਇਆ ਇਸ਼ੂ ਨੇ, ਤੇ ਨਾਲ ਨਾਲ ਪੰਪ ਤੇ ਤੇਲ ਪਵਾਉਣ ਲੱਗੇ ਆ। ਤੇ ਪਾਰਸਲ ਆਪਣਾ ਇਹ ਆ, ਕਿਹੜੀ ਕੰਪਨੀ ਹੈ ਜੀ?
ਸਵਾਨਾ।
ਸਵਾਨਾ ਬਾਏ ਅਰਬੈਨਿਕ। ਅਰਬੈਨਿਕ ਤੋਂ ਕੁਝ ਮੰਗਵਾਇਆ ਮੇਰੇ ਲਈ। ਹੁਣ ਮੋਟੂ ਸੇਠ ਕਰੇਗਾ ਇਹਨੂੰ ਓਪਨ। Let's do it. ਫੁਰਤੀਆਂ ਮਾਰਨ ਲੱਗੇ ਸੀ, ਉੱਦਾਂ ਪਾਰ ਲੈ ਹੁਣ ਜਿੱਦਾਂ ਪਾਰਨ ਲੱਗੇ ਸੀ। ਇੱਧਰੋਂ, ਹਾਂ, ਇੱਧਰੋਂ ਪਾਰਨਾ ਉਹ।
ਨਹੁੰ ਟੁੱਟ ਸਕਦਾ ਨਾ ਮੇਰਾ।
ਨੋ, ਨਹੀਂ ਟੁੱਟਣਾ, ਤੁਹਾਡੇ ਕੋਲ ਫਟਣਾ ਹੀ ਨਹੀਂ ਹੈਗਾ ਵਾ।
ਇੱਥੇ ਚਾਬੀਆਂ ਪਈ ਦੀਆਂ।
ਪਤਾ ਕਿੰਨਾ ਮਜ਼ਬੂਤ ਹੁੰਦਾ। ਓ ਮਾਈ ਗॉड, ਫਾੜ ਲਿਆ ਈ ਉਹ।
ये एक औरत का हाथ है कातिया।
ਇਹ ਕੀ ਚੀਜ਼ ਆ? ਨਹੀਂ, ਇਹ ਮੇਰੇ ਵਾਸਤੇ ਆ? ਸੱਚੀ ਮੇਰੇ ਵਾਸਤੇ ਆ?
ਸਾਰਾ ਕੁਝ ਥੋੜੀ ਹੈ ਤੁਹਾਡੇ ਵਾਸਤੇ।
ਮੈਨੂੰ ਲੱਗਾ ਸਾਰਾ ਕੁਝ ਮੇਰੇ ਲਈ ਆ।
ਇਹ ਹੈ ਤੁਹਾਡੇ ਵਾਸਤੇ, ਚਲੋ ਖੁਸ਼ ਹੋ ਜਾਓ।
ਮੇਰੇ ਵਾਸਤੇ ਬਸ ਫੋਨ ਦਾ ਕਵਰ ਆ, ਬਾਕੀ ਕੁਝ ਵੀ ਨਹੀਂ ਹੈ ਮੇਰੇ ਵਾਸਤੇ।
ओ ले ले, कितना सुंदर है।
ਉਹ ਵੇਖੋ, ਮੇਰੇ ਵਾਸਤੇ ਇਹ ਵਾਓ, ਬੀਅਰ ਪੀਆ ਕਰਦਾ। ਬੀਅਰ ਦੀ ਬੋਤਲ ਵੀ ਤਾਂ ਚਾਹੀਦੀ ਹੈ ਨਾਲ ਹੁਣ।
ਵਾਈਨ ਪੀਣ ਡਿਆ।
ਵਾਈਨ ਹੈ ਕਿ ਬੀਅਰ ਲਿਖਿਆ ਉੱਪਰ।
ਜਮੇਰਾ।
ਵਾਓ, ਇਸ਼ੂ ਨੇ ਵੀ ਆਪਣੇ ਵਾਸਤੇ ਮੰਗਾਇਆ ਤੇ ਮੇਰੇ ਵਾਸਤੇ ਵੀ। Thank you Ishu, thank you so much, thank you. ਬੰਦ ਕਰ।
तो गाइस, ये वाला है मेरे फ़ोन का कवर और ये चार्जर की लीड से बहुत ज़्यादा मैच कर रहा है।
Carry on, carry on, so cute. पर अब मेरे फोन का कलर नहीं दिख रहा जो मैंने स्पेशल डिमांड पे लिया था।
कोई बात नहीं।
सुंदर लग रहा है। ये गंदा भी हो जाएगा जल्दी। मैंने उतार देना यार, ਦੂਜਾ ਹੀ ਪਾ ਲੈਣਾ, ਇਹ ਤਾਂ ਗੰਦਾ ਹੋ ਜਾਣਾ ਤੇ ਸਬਜ਼ੀਆਂ ਲੱਗ ਲੱਗ ਕੇ। आपके वाला फोन का भी कवर अच्छा है। इसमें देखो, कहाँ से देखो, ये देखो कितना अच्छा कवर है। टेड है इसका नाम भी, मुझे बहुत अच्छी लगती है मूवी।
ਗਾਇਸ, ਤੇ ਆਪਾਂ ਹੁਣ ਬੈਟਰੀ ਦੀ ਪ੍ਰੋਬਲਮ ਸੀ ਤੇ ਆਪਾਂ ਸਮਾਨ ਸਮੂਨ ਲੈਂਦੇ ਪਏ, ਉਹ ਚ ਬਿਜੀ ਸੀ। ਤੇ ਇਸ ਟਾਈਮ ਆਪਾਂ ਹੁਣ ਫੇਰ ਰਾਜੂ ਦਾ ਡੋਸਾ, ਇਹਦੀ ਰੀਲ ਵੀ ਇੱਕ ਪਾਈ ਦੀ ਹੈ ਕਿਸੇ ਬੰਦੇ ਨੇ, ਬਹੁਤ ਸੋਹਣੀ ਰੀਲ ਬਣਾਈ ਹੈ ਇਹਦੀ, ਮਤਲਬ ਸਟੋਰੀ ਵਗੈਰਾ ਸਭ ਕੁਝ ਅਪਲੋਡ ਕੀਤਾ ਦਾ ਉਸ ਰੀਲ ਤੇ। ਇੱਥੇ ਆਪਾਂ ਹੁਣ ਖਾਣ ਲੱਗੇ ਹਾਂ ਡੋਸਾ ਤੇ ਇਡਲੀ। ਆ ਗਿਆ ਆਪਣਾ ਆਰਡਰ। ਭਾਜੀ ਬਹੁਤ ਹੀ ਸਟਰਗਲ ਕਰਕੇ ਲੈ ਕੇ ਆਏ ਕਰਦੇ ਆ ਯਾਰ। ਚੈੱਕ ਕਰੋ ਕਿੰਨਾ ਰੋਡ ਚੱਲਦਾ ਪਿਆ, ਪਰ ਫਾਈਨਲੀ ਅਰਾਈਵਡ। ਗਾਇਸ, ਇਡਲੀ ਚੈੱਕ ਕਰੋ। ये हम प्रार्थना कर रहे हैं ਇਡਲੀ ਕੀ। ਇਡਲੀ ਤੇ ਬਹੁਤ ਜਲਦੀ ਆ ਗਈ ਯਾਰ, ਪਰ ਡੋਸੇ ਨੂੰ ਬਹੁਤ ਟਾਈਮ ਲੱਗਦਾ ਯਾਰ। ਕ੍ਰੇਵਿੰਗਸ ਹੋਏ ਕਰਦੇ ਬਹੁਤ ਗੰਦੇ ਵਾਲੀ ਯਾਰ, ਬਹੁਤ। ਸਵੇਰ ਦੀ ਬਸ ਨਿਊਟਰੀ ਖਾਧੀ ਦੀ ਆ, ਉਹ ਬਸ, ਹੋਰ ਕੁਝ ਨਹੀਂ ਖਾਧਾ ਦਾ। ਫਾਈਨਲੀ ਗਾਇਸ, ਮੇਰਾ ਡੋਸਾ ਆ ਰਿਹਾ ਹੈ। ਗਾਇਸ, ਡੋਸੇ ਦੀ ਕ੍ਰਿਸਪੀਨੈਸ ਬਹੁਤ ਜ਼ਿਆਦਾ। Comment ਕਰਕੇ ਦੱਸੋ ਮੈਨੂੰ, ਤੁਹਾਡੇ ਮੂੰਹ 'ਚ ਪਾਣੀ ਆਇਆ ਕਿ ਨਹੀਂ ਆਇਆ? ਜੇ ਆਇਆ ਤਾਂ Comment ਤੇ LIKE ਜ਼ਰੂਰ ਕਰਕੇ ਦੱਸਿਓ। ਤੋਂ ਆਪਾਂ ਲਏ ਆ ਫਰੂਟਸ, ਪਿੱਛੇ ਫਰੂਟਸ ਬਹੁਤ ਹੀ ਜ਼ਿਆਦਾ ਗੰਦੇ ਸੀ ਤੇ ਜਿਹੜੇ ਅਨਾਰ ਡਿਸਪਲੇ ਕੀਤੇ ਦੇ ਆ ਨਾ, ਇਹ ਹੈ ਨਹੀਂ ਵਧੀਆ। ਤੇ ਐਤਕੀ ਆਪਾਂ ਪੁੱਛ ਹੀ ਲਿਆ ਕਿ ਅਨਾਰ ਹੋਰ ਕੋਈ ਹੈਗਾ ਤੁਹਾਡੇ ਕੋਲ, ਕੋਈ ਹੋਰ ਵੈਰਾਈਟੀ? ਤੇ ਉਹਨਾਂ ਨੇ ਇੱਕ ਇੰਨਾ ਇੰਨਾ ਅਨਾਰ ਦਿੱਤਾ ਵਿੱਚੋਂ ਰੈੱਡ ਤੇ ਮੌਸਮੀਆਂ ਲਈਆਂ ਇੱਥੋਂ ਆਪਾਂ ਨੇ।
ਕਿਹੜਾ ਵਿੱਚੋਂ ਦੇਖ ਲੈ ਤੇ।
ਹੁਣ ਆਪਾਂ ਚੱਲੇ ਆਪਾਂ ਘਰ ਵੱਲ ਨੂੰ ਗਾਇਸ।
ਹਾਂ, ਕਿਹੜੇ ਖੋਲ ਕੇ ਦੇਖਿਆ ਵਿੱਚ।
ਇਸ ਹੁਣ ਆਪਾਂ ਚੱਲੇ ਆ ਦੁਕਾਨ ਵੱਲ। ਗੁਰਦਾਸਪੁਰ ਤੋਂ ਆ ਗਿਆ, ਮੂੰਹ ਹੱਥ ਧੋ ਲਿਆ ਆ, ਕੱਪੜੇ ਚੇਂਜ ਕਰ ਲਏ ਆ। ਟਾਈਮ ਹੋ ਗਿਆ ਦਾ ਸੀ, ਜਿਹੜਾ ਮੇਰਾ ਅਰਬਨ ਮਾਰਟ ਦਾ ਪੇਜ ਸੀ ਇੰਸਟਾਗ੍ਰਾਮ ਤੇ, ਉਹ 'ਤੇ ਮੈਂ ਸਟੋਰੀ ਨਹੀਂ ਸੀ ਪਾਈ ਕੋਈ ਚੀਜ਼ ਦੀ, ਤੇ ਹੁਣ ਮੈਂ ਪਾਉਣ ਲੱਗਾ ਇੱਕ ਸਟੋਰੀ ਉਹਦੇ ਤੇ ਵੀ, ਚੈੱਕ ਕਰ ਲਿਓ ਗਾਇਸ। ਗਾਇਸ, ਜਲਦੀ ਹੀ ਮੈਂ ਆਪਣੀ ਵੈਬਸਾਈਟ ਇੱਕ ਲਾਂਚ ਕਰੂੰਗਾ ਸਨੈਕਸ ਸਨੂਕਸ ਦੀ। ਹੁਣ ਮੈਂ ਤੁਹਾਨੂੰ ਵੀ ਉਹ ਕਮਿਟਮੈਂਟ ਕਰ ਦਿੱਤੀ ਹੈ, ਤੁਹਾਨੂੰ ਕਹਿ ਛੱਡੇ ਦਾ ਸਾਰਿਆਂ ਨੂੰ, ਤੇ ਹੁਣ ਮੈਨੂੰ ਕਰਨਾ ਪੈਣਾ ਆ। ਤੇ ਦੂਸਰੀ ਗੱਲ ਇਹ ਕਿ ਮੈਂ ਨਿਊ ਕਵਰ ਜਿਹੜਾ ਪਾਇਆ ਫੋਨ ਨੂੰ, ਇਹ ਮਾੜਾ ਜਿਹਾ ਇੱਦਾਂ ਹੋਇਆ, ਬਸ ਸਕਰੀਨ ਗਾਰਡ ਟੁੱਟ ਗਿਆ। ਜਿਹੜਾ ਦੂਸਰਾ ਕਵਰ ਸੀ ਥੋੜ੍ਹਾ ਮੋਟਾ ਸੀ ਤੇ ਉਹ ਥੋੜ੍ਹਾ ਪ੍ਰੋਟੈਕਟ ਕਰਕੇ ਰੱਖਦਾ ਸੀ ਸਕਰੀਨ ਨੂੰ। ਇਹ ਤੇ ਪਤਲਾ ਜਿਹਾ ਸਲਿਮ ਹੈ। ਇਹ ਕੀ ਹੈਂਡੀ ਬੜਾ ਵਧੀਆ ਲੱਗਦਾ ਪਿਆ ਸਲਿਮ ਟ੍ਰਿਮ, ਪਰ ਸੋਹਣਾ ਵੀ ਹੈ ਆ, ਕਲਾਸਿਕ ਵੀ ਲੱਗਣ ਦਾ, ਸੈਕਸੀ ਜਿਹਾ, ਬਟ ਉਹ ਜਿਹੜਾ ਕਵਰ ਹੈ ਨਾ, ਉਹ ਵਧੀਆ ਆ, ਉਹ ਥੋੜ੍ਹਾ ਮੋਟਾ ਨਾ, ਥੋੜ੍ਹਾ ਪ੍ਰੋਟੈਕਟ ਕਰਕੇ ਰੱਖਦਾ।
The next day.
ਕੱਲ੍ਹ ਦੀ ਲੈਗ ਲਾਈ ਦੀ ਸੀ ਤੇ ਖੱਲੀਆਂ ਬਹੁਤ ਜ਼ਿਆਦਾ ਪਈ ਦੀਆਂ, ਤੇ ਅੱਜ ਫਿਰ ਮਾਰਨਿੰਗ 'ਚ ਮੈਂ ਜਿੰਮ ਨਹੀਂ ਗਿਆ, ਸ਼ਾਮ ਨੂੰ ਜਾਣਾ, ਰਿਕਵਰ ਵੀ ਹੋ ਜਾਏਗਾ ਨਾ। ਪਿਆਜ਼ ਤੇ ਟਮਾਟਰ ਕੱਟ ਲਏ ਆ ਤੇ ਆਪਣੇ ਕੋਲ ਨਿਊਟਰੀ ਵੀ ਹੋ ਗਈ ਦੀ ਆ ਹੁਣ, ਸਵੇਰ ਦੀ ਸੇਕਤੀ ਸੀ, ਭਿਓਤੀ ਸੀ ਤੇ ਆਪਣਾ ਦੇਸੀ ਘਿਓ ਪਾ ਛੱਡਿਆ ਮੈਂ ਤੇ ਸਾਈਡ ਤੇ ਭਿੰਡੀਆਂ ਰੱਖੀਆਂ ਆ ਤੇ ਇਹਨਾਂ ਨੂੰ ਹੁਣ ਕੁੱਕ ਕਰਾਂਗੇ ਆਪਾਂ। ਟਮਾਟਰ ਵੀ ਐਡ ਕਰ ਲਿਆ ਹੁਣ, ਨਿਊਟਰੀ ਵੀ ਐਡ ਕਰਤੀ ਆ ਹੁਣ। ਹੁਣ ਆਪਾਂ ਆ ਗਏ ਆ ਦੁਕਾਨ ਤੇ, ਤੇ ਇੱਥੇ ਗਰਮੀ ਅੱਜ ਬਹੁਤ ਜ਼ਿਆਦਾ ਹੈ, ਲਾਈਟ ਵੀ ਹੁਣੇ ਆਈ ਆ ਤੇ ਮੈਂ ਏਸੀ ਬੰਦ ਕੀਤੇ ਦਾ ਸੀ ਕਿ ਯਾਰ ਲਾਈਟ ਦਾ ਕੀ ਪਤਾ ਫਿਰ ਚੱਲ ਜੇ। ਤੇ ਹੋਰ ਸੁਣਾਓ ਬਾਕੀ ਕੀ ਚੱਲਦਾ ਪਿਆ? ਹਾਂ, ਕਲਾ ਕਲਾ ਓ ਓਏ ਛਿਪਕਲੀ ਫੜੀ ਓਏ। ਨਿਊ ਕੰਪਨੀ ਦਾ ਬ੍ਰੈਡ ਆਇਆ ਦਾ ਆ ਤੇ ਇਹਦੇ ਵਿੱਚ ਦੇਖਿਓ ਕੀ ਲਿਖੇ ਦਾ, ਐਡਡ ਵੇ, ਤੇ ਵੇ ਦੇਖਿਓ ਕਿੰਨਾ ਐਡ ਕੀਤਾ ਦਾ ਉਹਨਾਂ ਨੇ, 100 ਗ੍ਰਾਮ ਚ ਜਸਟ 6.5 ਗ੍ਰਾਮ। ਲੈ ਬਸ ਸਬਜ਼ੀ ਸੁਬਜ਼ੀ ਲੈ ਲਈ ਆ ਤੇ ਨਿੰਬੂ ਵਗੈਰਾ ਵੀ ਲੈ ਲਿਆ ਤੇ ਹੁਣ ਨਿੰਬੂ ਪਾਣੀ ਬਣਾਉਂਦੇ ਆ ਤੇ ਦੇਖਦੇ ਆ ਰੋਟੀ ਦੁਪਹਿਰ 'ਚ ਕੀ ਬਣਿਆ ਖਾਣ ਨੂੰ। ਮੈਂ ਆਪਣੇ ਲਈ ਨਾ ਗੋਭੀ ਬਣਾਉਣ ਲੱਗਿਆ ਯਾਰ, ਗੋਭੀ ਵਧੀਆ ਹੁੰਦੀ ਹੈ, ਇਹਨਾਂ ਹੀ ਢਿੱਡ ਭਰ ਲੈਣਾ ਆਪਾਂ ਨੇ। ਲਾਸਟ ਟਾਈਮ ਜਦੋਂ ਆਪਾਂ ਡੈਂਟਿਸਟ ਕੋਲ ਗਏ ਸੀ, ਉੱਥੇ ਰਸ਼ ਹੋਣ ਦੇ ਕਾਰਨ ਤੇ ਆਪਾਂ ਉੱਥੇ ਦਿਖਾ ਨਹੀਂ ਸਕੇ ਆਪਣਾ ਮੰਮਾ ਦਾ ਦੰਦ, ਤੇ ਆਪਾਂ ਅੱਜ ਜਾਣਾ ਆ। ਉਸ ਤੋਂ ਪਹਿਲਾਂ ਮੈਂ ਫੋਨ ਕਰ ਲੂੰਗਾ, ਪੁੱਛ ਲੂੰਗਾ ਰਸ਼ ਹੈਗਾ ਕਿ ਨਹੀਂ ਹੈਗਾ। ਤੇ ਚਲੋ ਹੁਣ ਆਪਾਂ ਸਬਜ਼ੀ ਬਣਾਉਣ ਲੱਗੇ ਆ। ਇਹ ਮੇਰਾ ਲੰਚ ਹੋਏਗਾ, ਸੈਲਡ, ਜਿਹੜੀ ਗੋਭੀ ਬਣਾਈ ਸੀ ਤੇ ਬਲੈਕ ਚਨਾ। ਬਲੈਕ ਚਨਾ ਸਾਰੇ ਨਹੀਂ ਖਾਣੇ ਹੈ, ਉਨੇ ਖਾਊਂਗਾ ਜਿੰਨੇ ਖਾਦੇ ਜਾਣਗੇ। ਇਹ ਮੈਂ ਦੁਕਾਨ ਤੋਂ ਲੈ ਕੇ ਆਇਆ ਆਪਣੀ ਫੇਵਰੇਟ ਅਮੂਲ ਦੀ ਆਈਸਕ੍ਰੀਮ ਤੇ ਇਹਨੂੰ ਆਪਾਂ ਹੁਣ ਖਾਣ ਲੱਗੇ ਹਾਂ। ਪਾ ਰਿਹਾ ਗਲਾਸ 'ਚ। ਹੀਰੋ दिब्बू हीरो, कैसे हो दिब्बू? मैंने नहीं कहा जे मेरा सेब है, जे मैं खाऊंगा।
ਬਸ।
ਜਿਮ ਜਾਣ ਲਈ ਆਪਾਂ ਤਿਆਰ ਆ ਤੇ ਹੁਣ ਆਪਾਂ ਬਾਈਕ ਤੇ ਬੈਠ ਗਏ ਆ ਤੇ ਬਾਈਕ ਲੱਗਿਆ ਕਰਨ ਸਟਾਰਟ। ਚੱਲੇ ਆ ਜਿਮ ਜੁਮ ਲਾ ਕੇ ਘਰ ਨੂੰ ਵਾਪਸ। ਜਿਮ 'ਚ ਬਹੁਤ ਬੁਰਾ ਹਾਲ ਸੀ, ਜਿਮ 'ਚ ਇੰਨਾ ਕੁ ਬੁਰਾ ਹਾਲ ਸੀ ਨਾ, ਇੰਨੀ ਕੁ ਜ਼ਿਆਦਾ ਹੁਮਸ, ਨਾ ਐਗਜ਼ੌਸਟ ਨਾ ਕੁਛ, ਪਰ ਫਿਰ ਵੀ ਚਲੋ ਹਿੱਟ ਕੀਤੀ। ਜਿਮ ਲਾਉਣ ਦਾ ਮਜ਼ਾ ਤੇ ਬਹੁਤ ਆਉਂਦਾ ਕਿਉਂਕਿ ਵੇਟ ਚੱਕਣ ਦਾ, ਜਿਹੜਾ ਹੈਵੀ ਵੇਟ ਚੱਕਣ ਦਾ ਮਜ਼ਾ ਨਾ, ਉਹੀ ਸਮਝ ਸਕਦਾ ਜਿਹਨੂੰ ਪਸੰਦ ਹੈ। ਬਾਕੀ ਆਹ ਰੋਡ ਬਣਨ ਦਿਆ ਸਾਈਡ ਤੇ, ਹੁਣ ਚੌੜਾ ਹੋਣ ਦਿਆ, 2.5 ਫੁੱਟ ਉੱਧਰੋਂ, 2.5 ਫੁੱਟ ਇੱਧਰੋਂ ਹੋਣ ਦਿਆ।
ਇੱਥੇ ਇੱਕ ਮੋਟਰ ਹੈ, ਜਦੋਂ ਆਪਾਂ ਇੱਥੇ ਰਨਿੰਗ ਕਰਨ ਆਉਂਦੇ ਹੁੰਦੇ ਸੀ ਨਾ, ਉਹ ਫੋਕਸ ਨਹੀਂ ਹੋ ਰਿਹਾ। ਇਹ ਮੋਟਰ ਤੇ ਬਹੁਤ ਨਹਾਤੇ ਆ ਜਦੋਂ ਇੱਥੇ ਆਪਾਂ ਰਨਿੰਗ ਕਰਨ ਵਾਸਤੇ ਆਉਂਦੇ ਹੁੰਦੇ ਸੀ। ਫਲੱਡ ਆਇਆ ਦਾ ਸੀ ਨਾ ਆਪਣੇ ਏਰੀਆ 'ਚ ਪੂਰਾ ਹੀ। ਤੇ ਆਹ ਜਿਹੜਾ ਸਕੂਲ ਹੈ ਨਾ, ਇੱਕ ਹਿਸਾਬ ਦਾ ਹੋਟਲ ਬਣਾਇਆ ਦਾ ਸੀ ਤੇ ਸਾਰੇ ਜਿਹੜੇ ਇਹਦੇ ਰੂਮ ਸੀ ਨਾ, ਉਹ ਬੰਦੇ ਰਹਿੰਦੇ ਸੀ ਜਿਹੜੇ ਮਤਲਬ ਜਿਨ੍ਹਾਂ ਦੇ ਘਰ ਵਗੈਰਾ ਡੁੱਬ ਗਏ ਦੇ ਸੀ। ਘਰ ਮਤਲਬ ਰਹਿਣ ਦੇ ਲਾਇਕ ਨਹੀਂ ਰਹੇ, ਡੁੱਬੇ ਨਹੀਂ, ਮਤਲਬ ਰਹਿਣ ਦੇ ਲਾਇਕ ਨਹੀਂ ਰਹੇ। ਤੇ ਕਲੋਨੀ ਬਣੇ ਕਰਦੀ ਸਾਡੇ ਪਿੰਡ। ਦੇਖੋ ਕੀ ਬਣਦਾ ਇੱਥੇ। ਕਲੋਨੀ ਦੀ ਜਗ੍ਹਾ ਕਟੋਈ ਦੀ ਆ। ਇਹ ਜਿੰਨੀ ਵੀ ਜਗ੍ਹਾ ਦੇਖੇ ਕਰਦੇ ਨਾ, ਸਾਰੀ ਕਲੋਨੀ ਦੀ ਆ। ਗਰਮੀ ਬਹੁਤ ਜ਼ਿਆਦਾ ਯਾਰ, ਮਤਲਬ ਹੱਦ ਪਾਰ ਹੋਏ ਕਰਦੀ ਆ ਹੌਲੀ ਹੌਲੀ। ਹੁਣ ਦੁਬਾਰਾ ਬਾਰਿਸ਼ ਵਾਲਾ ਮੌਸਮ ਹੀ ਨਾ ਸਹੀ ਹੀ ਯਾਰ, ਇਹ ਜ਼ਿਆਦਾ ਹੀ ਗਰਮੀ ਆ। ਉਸ ਏਰੀਆ 'ਚ ਤਾਂ ਜਿੱਥੇ ਮੈਂ ਬੈਠਦਾ ਮੋਸਟਲੀ, ਉੱਥੇ ਤਾਂ ਲੱਗੇ ਦਾ ਆ ਏਸੀ, ਪਰ ਜਦੋਂ ਕਸਟਮਰ ਆਉਂਦੇ ਆ ਤੇ ਮੈਨੂੰ ਸਮਾਨ ਲੈ ਕੇ ਜਾਣਾ ਪੈਂਦਾ। ਕਈ ਵਾਰ ਕਸਟਮਰ ਉੱਥੇ ਕੰਫਰਟੇਬਲ ਹੋ ਜਾਂਦਾ, ਨਾਲੇ ਮੈਂ ਵੀ ਨਹੀਂ ਚਾਹੁੰਦਾ ਕਿ ਕਸਟਮਰ ਇੰਨੀ ਗਰਮੀ 'ਚ ਇੱਧਰ ਉੱਧਰ ਆਏ, ਤੇ ਮੈਨੂੰ ਦੱਸ ਦਿੰਦੇ ਆ ਤੇ ਫਿਰ ਮੈਂ ਲੈਣ ਵਾਸਤੇ ਜਾਂਦਾ ਹੁੰਦਾ। ਤੇ ਬਹੁਤ ਗਰਮੀ ਆ ਇੱਧਰ ਸਾਈਡ ਤਾਂ। ਅੱਜ ਆਪਾਂ ਬਣਾਵਾਂਗੇ ਮੈਕਰੋਨੀ। ਬਣਾਉਂਗਾ ਮੈਂ, ਪਰ ਗਾਈਡ ਕਰੇਗੀ ਮੇਰਾ ਵਾਈਫ ਇਸ਼ੂ।
ਮੇਰਾ ਵਾਈਫ।
ਸੌਰੀ, ਮੇਰੀ ਵਾਈਫ ਇਸ਼ੂ। ਤੇ ਚਲੋ ਆਪਾਂ ਕੜਾਈ ਰੱਖ ਲਈ ਹੈ, ਗਰਮ ਹੋਏ ਕਰਦੀ ਹੈ, ਲਾਈਟ ਬਾਲ ਲਈ ਹੈ ਥੱਲੇ। ਤੇਲ ਭਖ ਗਿਆ, ਹੁਣ ਮੰਮਾ ਦੇ ਹੱਥਾਂ ਨਾਲ ਮੈਂ ਪਾਉਣ ਲੱਗਿਆ ਪਿਆਜ਼ ਵਿੱਚ। ਦੇ ਹੱਥਾਂ ਨਾਲ ਕੱਟਣ ਲੱਗਿਆ ਟਮਾਟਰ। ਗਾਇਸ, ਆਪਾਂ ਪੀਣ ਲੱਗੇ ਹਾਂ ਗ੍ਰੀਨ ਟੀ। ਤੇ ਵਿੱਚ ਕੀ ਪਿਆ ਗ੍ਰੀਨ ਟੀ ਦੇ? ਓਹੋ, ਮੱਛਰ ਪੈ ਗਿਆ। ਆਪਾਂ ਗ੍ਰੀਨ ਟੀ ਪੀਣ ਲੱਗੇ ਹਾਂ ਤੇ ਇੱਥੇ ਆਪਾਂ ਨਾ ਵਲੋਗ the we and ਕਰਾਂਗੇ। ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਕਮੈਂਟ ਵੀ ਜ਼ਰੂਰ ਕਰਕੇ ਜਾਇਓ। Thank you for watching.